ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਇਹ ਆਪਾਂ ਵੈਰਾਈਟੀ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਸਿਰੀ ਗਿਆਰਾਂ ਨੜਿਨਵੇਂ। ਤੇ ਤਕ- ਇਹ ਬਾਰਾਂ ਤੇਰਾਂ ਤੇਰਾਂ ਫਰਵਰੀ ਦੀ ਆਪਣੀ ਇਹਦੀ ਪਲਾਂਟੇਸ਼ਨ ਡੇਟ ਹੈ। ਤੇ ਇਹ ਤਕਰੀਬਨ ਛੱਲੀਆਂ ਕਾਫੀ ਹੱਦ ਤੱਕ ਦਿਖ ਰਹੀਆਂ ਪੱਕ ਕੇ, ਕੁਛ ਪੱਕ ਰਹੀਆਂ ਨੇ। ਤੇ ਜੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਇਹਦੀ ਐਵਰੇਜ ਐਵਰੇਜ ਹੀ ਕਹਿ ਸਕਦੇ ਹਾਂ, ਕੋਈ ਜ਼ਿਆਦਾ ਵੱਡੀ ਹਾਈਟ ਹੈ ਨਹੀਂ। ਤੇ ਹੈਗੇ ਤਕਰੀਬਨ ਅੱਠ ਤੋਂ ਨੌ ਫੁੱਟ ਦਾ, ਨੌ ਫੁੱਟ ਦਾ ਟਾਂਡਾ, ਨੌ ਨੌ ਫੁੱਟ ਤੋਂ ਪਲੱਸ ਹੋ ਸਕਦੇ ਆ, ਦਸ ਫੁੱਟ ਤੱਕ। ਤੇ ਟਾਂਡੇ ਦਾ ਜਿਹੜਾ ਸਾਈਜ਼ ਹੈ ਉਹ ਵੀ ਠੀਕ ਹੈ, ਪਰ ਇਸ ਵਾਰ ਸੀਰੀ ਜਿਹੜੀ ਗਿਆਰਾਂ ਨੜਿਨਵੇਂ ਸੀ ਆਪਣੇ ਵੀ ਥੋੜ੍ਹੀ ਪ੍ਰੋਬਲਮ ਆਈ, ਇਹਦੀ ਜਰਮੀਨੇਸ਼ਨ 'ਚ ਪ੍ਰੋਬਲਮ ਰਹੀ ਆ। ਤੇ ਕਾਫੀ ਜਗ੍ਹਾ ਜਿਹੜੇ ਹੋਏ ਨੀਗੇ ਆਪਣੇ ਪਲਾਂਟ ਕਾਫੀ ਜਰਮੀਨੇਸ਼ਨ 'ਚ, ਇਸ ਵਾਰ ਇਹਨਾਂ ਦੇ ਸੀਡ 'ਚ ਪ੍ਰੋਬਲਮ ਆਈ ਆ। ਤੇ ਬਾਕੀ ਛੱਲੀਆਂ ਤਕਰੀਬਨ ਪੱਕ ਰਹੀਆਂ, ਤੇ ਇਹਨਾਂ 'ਚੋਂ ਇੱਕ ਤੋੜ ਕੇ ਲੈ ਕੇ ਜਾਂਦੇ ਆਪਾਂ, ਫਿਰ ਦੇਖਦੇ ਹਾਂ ਵੀ ਇਹਦਾ ਕੀ ਬਣਦਾ। ਤੇ ਛੱਲੀ ਆਪਾਂ ਤੋੜੀਏ, ਇਹਦੇ ਵੀ ਤਕਰੀਬਨ ਚੌਦਾਂ ਕੁ ਲਾਈਨਾਂ ਨੇ। ਤੇ ਬਾਕੀ ਹੋਰ ਵੀ ਦੇਖਦੇ ਹਾਂ ਆਪਾਂ। ਖਾਸੀਅਤ ਜ਼ਰੂਰ ਹੈ, ਤੁਸੀਂ ਇਹ ਦੇਖ ਸਕਦੇ ਹੋ ਵੀ ਜਿੰਨੇ ਵੀ ਤਕਰੀਬਨ ਟਾਂਡੇ ਖੜ੍ਹੇ ਨੇ, ਟਾਂਡੇ ਤਕਰੀਬਨ ਹਰੇ ਖੜ੍ਹੇ ਨੇ ਹਲੇ, ਤੇ ਛੱਲੀ ਹੈ ਜਿਹੜੀ ਉਹ ਪੂਰੀ ਪੱਕ ਗਈ ਹੈ। ਤੇ ਇਹ ਕਈ ਵੈਰਾਈਟੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਵੀ ਉਹ ਛ ਟਾਂਡੇ ਸੁੱਕਣ ਪਹਿਲਾਂ ਲੱਗ ਜਾਂਦੇ ਨੇ ਤੇ ਜਿਹੜੀਆਂ ਛੱਲੀ ਆ ਆਪਣੀ ਉਹ ਬਾਅਦ 'ਚ ਪੱਕਣਾ ਸ਼ੁਰੂ ਕਰਦੀ ਹੈ, ਜਿਸ ਵਿੱਚ ਗਿਰਨ ਦੀ ਪ੍ਰੋਬਲਮ ਬਹੁਤ ਆਉਂਦੀ ਹੈ। ਕਹਿ ਸਕਦੇ ਹਾਂ ਛੱਲੀ ਦਾ ਸਾਈਜ਼ ਹੈ ਤਕਰੀਬਨ ਤੇਰਾਂ ਅਠਾਹਠ ਜ਼ੈਡ ਐਮ ਬਾਰਾਂ ਗਿਆਰਾਂ ਜਿੰਨਾ ਕੁ ਹੈ। ਤੇ ਰਹੀ ਗੱਲ ਦਾਣਿਆਂ ਦੀ, ਦੇਖਦੇ ਹਾਂ ਜੀ ਆਪਾਂ ਇਹਦੇ ਕਿ ਐਵਰੇਜ ਕਿੰਨੀ ਕੁ ਹੈ। ਹਾਂਜੀ, ਤੇ ਗੁੱਲਾ ਇਹਦਾ ਉਹਨਾਂ ਨਾਲੋਂ ਵੀ ਥੋੜ੍ਹਾ ਜ਼ਿਆਦਾ ਬਰੀਕ ਲੱਗ ਰਿਹਾ ਮੈਨੂੰ। ਤੇ ਚੌਦਾਂ ਕੁ ਦਾ ਲਾਈਨਾਂ ਨੇ ਇਹਦੇ ਵਿੱਚ ਵੀ ਲਗਭਗ, ਤੇ ਇੱਥੇ ਕੇ ਜਾ ਰਹੀਆਂ ਨੇ ਤਕਰੀਬਨ, ਮੈਂ ਵਿੱਚ ਦੇਖਿਆ ਕਿਤੇ ਪੰਦਰਾਂ, ਕਿਤੇ ਸਤਾਰਾਂ, ਚੌਦਾਂ, ਤੇਰਾਂ, ਕਿਉਂਕਿ ਹਰੇਕ ਛੱਲੀ ਦੇ ਇੱਕੋ ਜਿਹਾ ਨਹੀਂ ਆ ਰਿਹਾ। ਕਿਉਂਕਿ ਜੇ ਬੰਦਾ ਬਾਹਰੋਂ ਬਾਹਰੋਂ ਛੱਲੀ ਤੋੜਦੇ ਆ ਤਾਂ ਥੋੜ੍ਹਾ ਜਿਹਾ ਛੱਲੀ ਵਧੀਆ ਹੋਈ ਹੁੰਦੀ ਆ, ਪਰ ਜਦੋਂ ਆਪਾਂ ਵਿੱਚੋਂ ਜਾ ਕੇ ਤੋੜਦੇ ਹਾਂ ਤਾਂ ਇੱਕ ਐਵਰੇਜ ਚੌਦਾਂ, ਪੰਦਰਾਂ, ਸੋਲਾਂ ਇੱਥੇ ਕੇ ਆ ਰਹੀ ਹੈ ਤਿੰਨੇ ਬੀਆਂ ਦੀ, ਜਿਹਨਾਂ ਦੀ ਮੈਂ ਗੱਲ ਕਰ ਰਿਹਾ, ਸੀਰੀ ਗਿਆਰਾਂ ਨੜਿਨਵੇਂ, ਤੇਰਾਂ ਅਠਾਹਠ ਤੇ ਜ਼ੈਡ ਐਮ ਬਾਰਾਂ ਗਿਆਰਾਂ। ਤੇ ਬਾਕੀ ਕੀ ਪਰਫੋਰਮੈਂਸ ਦੇ ਕੇ ਜਾਂਦਾ ਝਾੜ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਦੇਖਣ ਲਈ ਨਾਲ ਜੁੜੇ ਰਹੋ।